ਗੁਰਦੀਪ ਸਿੰਘ ਕੰਗ ਜੀ, ਲਾਇਨ ਗੁਰਦੀਪ ਸਿੰਘ ਕੰਗ ਜੀ, ਉਹਨਾਂ ਵੱਲੋਂ ਅੱਜ 90ਵੇਂ ਵਾਰਸ਼ਿਕ ਜਿਹੜਾ ਰਾਸ਼ਨ ਵੰਡ ਸਮਾਰੋਹ ਆ, ਉੱਤੇ ਮੈਨੂੰ ਆਉਣ ਦਾ ਮੌਕਾ ਮਿਲਿਆ। ਮੈਂ ਸਭ ਤੋਂ ਪਹਿਲਾਂ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਨਾਲ ਹੀ ਉਹਨਾਂ ਦੇ ਇਸ ਕੰਮ ਦੀ ਪੂਰੀ ਮਤਲਬ ਐਪਰੀਸ਼ੀਏਸ਼ਨ ਦਿੰਦਾ ਕਿ ਜਿੱਦਾਂ ਦਾ ਉਹ ਕੰਮ ਕਰਦੇ ਨੇ, 90 ਮਹੀਨੇ ਲਗਾਤਾਰ ਰਾਸ਼ਨ ਦੇਣਾ ਇੱਕ ਛੋਟਾ ਟਾਸਕ ਨਹੀਂ ਹੈ ਤੇ ਜਿਹੜੇ ਨੀਡੀ ਨੂੰ ਜਿਹੜਾ ਰਾਸ਼ਨ ਜਾਂਦਾ ਹੈ, ਬੜਾ ਵੱਡਾ ਪੁੰਨ ਦਾ ਕੰਮ ਹੈ। ਮੈਂ ਇਹਨਾਂ ਦੀ ਸੰਸਥਾ ਨੂੰ ਵੀ, ਬਾਬਾ ਬਾਲਕ ਨਾਥ ਸੇਵਾ ਸਮਿਤੀ, ਉਹ ਸਾਰੀ ਸੰਸਥਾ ਨੂੰ ਵੀ ਮੈਂ ਪ੍ਰਭੂ ਚਾਹੁੰਦਾ ਹੋਰ ਬਲ ਦੇਵੇ ਕਿ ਹੋਰ ਵਧੀਆ ਕੰਮ ਕਰ ਸਕਣ ਤੇ ਲਾਇਨਿਜ਼ਮ ਦਾ ਨਾਮ ਵੀ ਹੋਰ ਵਧਾਉਣ। ਤੇ ਮੈਂ ਲਾਇਨ ਰਜੀਵ, ਜੀਐਮਟੀ ਕੋਆਰਡੀਨੇਟਰ, ਮੈਂ ਐਜ਼ ਏ ਮੈਂ ਸਮਝਦਾ ਕਿ ਕੰਗ ਸਾਹਿਬ ਦੇ ਜਿਹੜੇ ਉਪਰਾਲੇ ਨੇ, ਬਹੁਤ ਅੱਛੇ ਨੇ ਲਾਇਨਿਜ਼ਮ ਦੇ ਵਿੱਚ ਵੀ, ਤੇ ਇਹਨਾਂ ਦੀ ਸੇਵਾ ਦੇ ਕੰਮ ਇਦਾਂ ਹੀ ਕਰਦੇ ਰਹਿਣ, ਡਿਸਟ੍ਰਿਕਟ ਦੇ ਵਿੱਚ ਹੋਰ ਆਪਣਾ ਨਾਮ ਉੱਚਾ ਕਰਨ। ਇਹਨਾਂ ਕੋਲ ਇਸ ਵੇਲੇ ਡਿਸਟ੍ਰਿਕਟ ਚੇਅਰਮੈਨ ਹੀ ਹੈ ਪੀਸ ਆਫ ਕਿਹੜੀ ਪੀਸ ਪੋਸਟ, ਤੇ ਮੈਂ ਉਹਦੀ ਵੀ ਬਹੁਤ ਬਹੁਤ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਕਿ ਅੱਛੇ ਕੰਮ ਵੇਖ ਕੇ ਹੀ ਪੋਸਟ ਮਿਲਦੀ ਹੈ ਤੇ ਇਹ ਇਦਾਂ ਹੀ ਸਾਡੇ ਨਾਲ ਮਿਲ ਕੇ ਕੰਮ ਕਰਦੇ ਰਹਿਣ ਤੇ ਲਾਇਨਿਜ਼ਮ ਦਾ ਨਾਮ ਹੋਰ ਵਧਾਉਣ। Thank
ਅੱਜ ਬਾਬਾ ਬਾਲਕ ਨਾਥ ਸੇਵਾ ਸਮਿਤੀ ਵੱਲੋਂ ਅੱਜ ਔਰ ਲਾਇਨਸ ਇੰਟਰਨੈਸ਼ਨਲ ਸਾਡੇ ਜਿਹੜਾ ਅੱਜ 90ਵਾਂ ਰਾਸ਼ਨ ਵੰਡ ਸਮਾਗਮ ਅੱਜ ਜੋਸ਼ੀਆਂ ਮਲੇ ਮਾਤਾ ਮੰਦਰ ਬੰਦ ਕਰਾ ਰਹੇ ਹਾਂ। ਇਹ ਸਾਡਾ ਅੱਜ ਦੇ ਮੁੱਖ ਮਹਿਮਾਨ ਸਾਡੇ ਮੇਰੇ ਭਰਾ ਸਾਡੇ ਸ਼੍ਰੀ ਰਜੀਵ ਬਿੱਗ ਜੀ ਬਟਾਲੇ ਤੋਂ ਸਾਡੇ ਸਪੈਸ਼ਲ ਆਸ਼ੀਰਵਾਦ ਦੇਣ ਲਈ ਸਾਡੇ ਇੱਥੇ ਆਏ ਆ। ਅੱਜ ਇਹਨਾਂ ਨੇ ਆਪਣੇ ਹੱਥਾਂ ਨਾਲ ਸ਼ੁਰੂਆਤ ਕੀਤੀ। ਸਾਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਸਾਡੇ ਭਰਾ ਖੜ੍ਹਦੇ ਆ, ਨਾਲ ਖੜ੍ਹਦੇ ਆ, ਸਾਡੇ ਪੂਰੇ ਫਗਵਾੜੇ ਸ਼ਹਿਰ ਦੇ ਜਿਹਨਾਂ ਨੂੰ ਅਸੀਂ ਬੁਲਾਉਂਦੇ ਆ, ਸਾਰੇ ਇੱਥੇ ਆਉਂਦੇ ਆ। ਸੋ ਤੁਹਾਡੇ ਮਾਧਿਅਮ ਤੋਂ ਇਹੀ ਵੀ ਅਪੀਲ ਕਰਦੇ ਹਾਂ ਅਸੀਂ ਤਾਂ ਕਿ ਦੇਖੋ ਜੀ, ਸਾਡਾ ਸਮਾਜ ਸੇਵਾ ਕਰਨਾ ਸਾਡਾ ਹਰ ਇੱਕ ਦਾ ਫਰਜ਼ ਹੈ। ਜਿੰਨਾ ਹੋ ਸਕਦਾ ਆਪਾਂ ਆਪਣੇ ਕਮਾਈ ਚੋਂ ਦਸਵੰਧ ਕੱਢ ਕੇ ਕਿਸੇ ਨੂੰ ਵੀ ਜ਼ਰੂਰਤਮੰਦ ਬੰਦੇ ਹੈਲਪ ਕਰਨੀ ਆ। ਇਹ ਜ਼ਰੂਰੀ ਰਾਸ਼ਨ ਵੰਡੇ ਸਾਡੀ ਸੰਸਥਾ ਜਿਹੜੀ ਹੈਗੀ ਰਾਸ਼ਨ ਵੰਡੇ ਦੀ, ਬਾਕੀ ਚਾਹੇ ਕਿਸੇ ਜ਼ਰੂਰਤਮੰਦ ਦਵਾਈਆਂ ਦੀ ਲੋੜ ਹੋਵੇ ਜਾਂ ਕਿ ਲੜਕੀ ਦੀ ਸ਼ਾਦੀ ਦੀ ਜ਼ਰੂਰਤ ਹੈ ਜਾਂ ਜਿੱਦਾਂ ਵੀ ਜਿਹਨੂੰ ਜ਼ਰੂਰਤ ਹੈ, ਉਹਦੀ ਅਸੀਂ ਹੈਲਪ ਕਰਦੇ ਹਾਂ। ਸੋ ਇੱਕ ਵਾਰ ਫਿਰ ਇੱਥੇ ਸਾਡੇ ਮੰਦਰ ਆਉਣ 'ਤੇ ਸਾਡੇ ਮੰਦਰ ਪ੍ਰਧਾਨ ਚੰਚਲ ਸੇਠ ਜੀ ਖੜ੍ਹੇ ਆ, ਜਿਹਨੇ ਸਾਨੂੰ ਇਹਨਾਂ ਦਾ ਪੂਰਾ ਆਸ਼ੀਰਵਾਦ ਹੈ। ਨਾਲ ਸਾਡੇ ਕਿੱਟੀ ਬਸਰਾ ਜੀ, ਉਹਨਾਂ ਦਾ ਵੀ ਆਸ਼ੀਰਵਾਦ, ਨਾਲ ਸਾਡਾ ਵੀ ਆਸ਼ੀਰਵਾਦ ਹੈ। ਔਰ
ਗੁਰਦੀਪ ਕੰਗ ਜੀ, ਲਗਾਤਾਰ 90 ਮਹੀਨੇ ਤੋਂ ਇੱਕ ਇਹੋ ਜਿਹਾ ਪ੍ਰੋਜੈਕਟ ਜਿਹੜਾ ਕਿ 20 ਘਰਾਂ ਦੇ ਵਿੱਚ ਰਾਸ਼ਨ ਪੂਰਾ ਮਹੀਨੇ ਦਾ ਤੁਸੀਂ ਪ੍ਰੋਵਾਈਡ ਕਰਾਉਂਦੇ ਹੋ। ਐਡਾ ਲੰਬਾ ਸਫ਼ਰ ਤੇ ਇੰਨੀ ਇਹਨੂੰ ਸੰਭਾਲਣਾ, ਸਾਂਭ ਕਰਨਾ, ਕਿੱਦਾਂ ਇਕੱਲੇ ਕਰ ਸਕਦੇ?
ਸਰ, ਇਕੱਲਾ ਤਾਂ ਨਹੀਂ, ਬਾਬਾ ਸਾਡੇ ਦੇ ਆਸ਼ੀਰਵਾਦ ਵਿੱਚ ਪੂਰਾ ਸਾਡੀ ਪੂਰੀ ਫੈਮਿਲੀ ਹੈ। ਔਰ ਮੈਂ ਨਾ ਸਾਡੇ ਪੂਰੇ ਸੰਤ ਸਾਡੇ ਧਰਮਨ ਨਿਸ਼ਚਲ ਜੀ, ਬੀੜੰਗ ਬਿੱਟੂ ਜੀ, ਕੇ ਕੇ ਸ਼ਰਮਾ ਜੀ ਔਰ ਪੂਰੇ ਸਾਡੇ ਮੈਂਬਰ ਜਿੰਨੇ ਸਭਾ ਸਾਡੇ ਨਾਲ ਚੱਲਦੇ ਆ। ਔਰ ਸਭ ਤੋਂ ਵੱਡਾ ਮੇਰੇ ਅੱਜ ਮੇਰੇ ਕਜ਼ਨ ਬ੍ਰਦਰ ਰਾਣਾ ਜੀ ਕੁਲਥਮੀਆ ਮਨੀਲੇ ਤੋਂ ਆਏ ਆ, ਉਹ ਉਹਨਾਂ ਦਾ ਵੀ ਯੋਗਦਾਨ ਹਮੇਸ਼ਾ ਰਹਿੰਦਾ। ਔਰ ਮੇਰੇ ਭਰਾ ਜਿਹੜੇ ਸਾਡੇ ਫਿਲਪਾਈਨ ਰਹਿੰਦੇ ਆ ਔਰ ਮੇਰੇ ਸਿਸਟਰ ਕੈਨੇਡਾ, ਉਹ ਵੀ ਸਾਨੂੰ ਹਮੇਸ਼ਾ ਮੇਰੀ ਹੈਲਪ ਕਰਦੇ ਆ ਕਿ ਜਿੰਨੀ ਵੱਧ ਤੋਂ ਸਮਾਜ ਸੇਵਾ ਕਰ ਸਕਦੇ ਕਰੀਏ। ਔਰ ਸ਼ਹਿਰ ਵਾਸੀਆਂ ਦੇ ਕਈ ਬੰਦੇ ਸਾਡੇ ਹੈਗੇ ਪਰਸਨ ਸਾਨੂੰ ਜਿਹੜਾ ਸਾਨੂੰ ਹੈਲਪ ਨਾਲ ਮਿਲਦੀ ਹੈ ਜੀ। ਔਰ ਸਾਰੇ ਸਹਿਯੋਗ ਨਾਲ ਅਸੀਂ ਕਰਦੇ ਹਾਂ। ਮੈਂ ਇਕੱਲਾ ਕੁਛ ਨਹੀਂ ਕਰਦਾ, ਕਰਨ ਵਾਲੇ ਬਾਬਾ ਜੀ ਕਰਾਉਣ ਵਾਲੇ। ਅਸੀਂ ਜਿੰਨਾ ਸਾਨੂੰ ਕਹਿਣਗੇ, ਅੱਜ 90 ਹੋਇਆ, 100 ਵੀ ਹੋਗਾ, 200 ਵੀ ਹੋਊਗਾ ਜੀ, ਬਸ ਉਹਨਾਂ ਦੀ ਆਸ਼ੀਰਵਾਦ।
ਲਗਾਤਾਰ ਕੰਗ ਜੀ ਦੇਖਿਆ ਜਾਂਦਾ, ਕਦੇ ਤੁਸੀਂ ਕਿਸੇ ਨੂੰ ਰਾਸ਼ਨ ਵੰਡ ਰਹੇ ਹੋ, ਕਦੇ ਵਿਆਹ ਦੇ ਵਿੱਚ ਸਮਾਨ ਭੇਟ ਕਰ ਰਹੇ ਹੋ, ਕਿਸੇ ਨੂੰ ਲੋੜਵੰਦ ਲਈ ਫੀਸਾਂ ਦੇ ਰਹੇ ਹੋ। ਇਹ ਕਿੱਦਾਂ ਉਪਰਾਲੇ ਇੱਦਾਂ ਦੇ ਕਿੱਦਾਂ ਤੁਹਾਡੇ ਦਿਮਾਗ 'ਚ ਆਉਂਦੇ ਜਾ ਕੇ ਸਮਾਜ ਸੇਵਾ ਦੇ ਖੇਤਰ 'ਚ ਤੁਸੀਂ ਇੱਦਾਂ ਰੁੱਝੇ ਪਏ ਆ ਕਿ ਬਸ ਇੱਕ ਕੰਗ ਹੀ ਆ ਫਗਵਾੜੇ ਦੇ ਵਿੱਚ?
ਸਰ, ਇੱਕ ਕਹਿੰਦੇ ਬੰਦੇ ਨੂੰ ਮਾੜਾ ਟਾਈਮ ਕਦੇ ਭੁੱਲਣਾ ਚਾਹੀਦਾ ਜੀ।
ਅਸੀਂ ਬਹੁਤ ਮਾੜਾ ਟਾਈਮ, ਚੰਗਾ ਟਾਈਮ ਬਹੁਤ ਦੇਖਿਆ, ਮਾੜਾ ਟਾਈਮ ਬਹੁਤ ਦੇਖਿਆ। ਇਸ ਕਰਕੇ ਆਪਾਂ ਆਪਣਾ ਟਾਈਮ ਜ਼ਿਆਦਾ ਹੈ, ਜਿੰਨਾ ਕੁ ਹੋ ਸਕਦਾ ਆਪਾਂ ਤੋਂ ਹੈਲਪ ਕਰਕੇ ਹੈਲਪ ਕਰਦੇ ਹਾਂ ਜੀ।
ਬਹੁਤ ਬਹੁਤ ਧੰਨਵਾਦ।
ਸੋ ਅੱਜ ਜਿਹੜਾ ਜੀ 90ਵਾਂ ਰਾਸ਼ਨ ਵੰਡ ਸਮਾਗਮ ਕਰਵਾਇਆ ਗਿਆ ਹੈ ਲਾਇਨਸ ਕਲੱਬ ਇੰਟਰਨੈਸ਼ਨਲ ਤੇ ਬਾਬਾ ਬਾਲਕ ਨਾਥ ਸੇਵਾ ਸਮਿਤੀ ਫਗਵਾੜਾ ਦੋਨਾਂ ਦੇ ਸਾਂਝੇ ਉਪਰਾਲੇ ਦੇ ਨਾਲ। ਇਹ ਜਿਹੜਾ ਅੱਜ ਇਹ ਇੱਕ ਬੜੀ ਵੱਡੀ ਸਮਾਜ ਸੇਵਾ ਹੁੰਦੀ ਹੈ। ਕਹਿੰਦੇ ਕਿਸੇ ਦੇ ਪੇਟ ਲਈ ਕਿਸੇ ਨੂੰ ਅੰਨ ਜਿਹੜਾ ਹੈ, ਕਹਿੰਦੇ ਦਾਨ ਕਰ ਦੇਣਾ ਆਪਣੇ ਆਪ ਦੇ ਵਿੱਚ ਦਾਨ ਤੇ ਬੜੇ ਹੈ, ਲੇਕਿਨ ਕਹਿੰਦੇ ਹੁੰਦੇ ਆ ਕਿ ਦਾਨਾਂ ਵਿੱਚੋਂ ਬਹੁਤ ਸਾਰੇ ਜਿਹੜੇ ਦਾਨ ਆ, ਉਹਨਾਂ ਦਾ ਨਾਮ ਜਿਹੜਾ ਆ, ਜਦੋਂ ਆਪਾਂ ਉਹਨਾਂ ਦੀ ਸਿਫਤ ਕਰੀਏ ਤੇ ਸ਼ਬਦ ਘੱਟ ਪੈ ਜਾਂਦੇ ਆ। ਸੋ ਜ਼ਰੂਰਤਮੰਦਾਂ ਨੂੰ ਦਵਾਈਆਂ ਵੰਡਣੀਆਂ, ਜ਼ਰੂਰਤਮੰਦਾਂ ਨੂੰ ਰਾਸ਼ਨ ਦੇ ਦੇਣਾ, ਜ਼ਰੂਰਤਮੰਦਾਂ ਨੂੰ ਹੋਰ ਤਰ੍ਹਾਂ ਦੀਆਂ ਚੀਜ਼ਾਂ ਦੇ ਦੇਣੀਆਂ, ਇਹ ਬੜੇ ਵੱਡੇ ਜਿਗਰੇ ਵਾਲਾ ਕੰਮ ਹੈ। ਔਰ ਇਹਦੇ ਲਈ ਖਾਸ ਤੌਰ ਤੇ ਮੈਂ ਸ਼ਲਾਘਾ ਕਰਨਾ ਚਾਹੁੰਦੀ ਹਾਂ ਲਾਇਨਸ ਕਲੱਬ ਇੰਟਰਨੈਸ਼ਨਲ ਦੇ ਪ੍ਰਧਾਨ ਗੁਰਦੀਪ ਔਰ ਬਾਬਾ ਬਾਲਕ ਨਾਥ ਸੇਵਾ ਸਮਿਤੀ ਦੇ ਨਾਲ ਵੀ ਕੰਗ ਸਾਹਿਬ ਜੁੜੇ ਆ ਔਰ ਇਹਨਾਂ ਦੇ ਨਾਲ ਇਹਨਾਂ ਦੀ ਸਾਰੀ ਟੀਮ ਆ। ਖਾਸ ਤੌਰ ਤੇ ਮੇਰੇ ਨਾਲ ਭਾਜੀ ਦਾ ਤਾਂ ਖੈਰ ਬੜਾ ਪੁਰਾਣਾ ਰਿਸ਼ਤਾ ਹੈ, ਬੜੀਆਂ ਸਮਾਜ ਸੇਵਾ ਸੰਸਥਾਵਾਂ ਦੇ ਨਾਲ ਇਹ ਜੁੜੇ ਹੋਏ ਆ। ਸੋ ਬਾਕੀ ਕਿਸੇ ਦਾ ਮੈਂ ਜੇ ਨਾਂ ਭੁੱਲ ਗਈ ਹਾਂ ਤਾਂ ਮੈਂ ਖਾਸ ਤੌਰ ਤੇ ਹੁਣ ਬਟਾਲਾ ਤੋਂ ਵੀ ਆਏ ਨੇ। ਤੋ ਸਾਰੇ ਜਿਹੜੇ ਇਸ ਸੰਸਥਾ ਨੂੰ ਸਹਿਯੋਗ ਕਰ ਰਹੇ ਆ, ਮੈਡਮ ਚੰਚਲ ਇੱਥੇ ਮੇਰੇ ਨਾਲ ਹੈ, ਸਾਰਿਆਂ ਨੂੰ ਮੈਂ ਬਹੁਤ ਬਹੁਤ ਉਹਨਾਂ ਨੂੰ ਐਪਰੀਸ਼ੀਏਟ ਵੀ ਕਰਦੀ ਹਾਂ। ਔਰ ਸੱਚੀ ਦੱਸਾਂ, ਸਭ ਤੋਂ ਵੱਧ ਐਪਰੀਸ਼ੀਏਟ ਜਿਹੜਾ ਪ੍ਰੈਸ। ਮੈਂ ਇਹ ਕਹਿ ਰਹੀ ਹਾਂ ਕਿ ਫਗਵਾੜਾ ਅੱਜ ਜਿੱਥੇ ਜਿੱਥੇ ਮੈਂ ਸਹੀ ਗੱਲ ਹੈ ਗਈ ਹੈ, ਸਮਾਜ ਸੇਵਾ ਦੇ ਕੰਮ ਸਾਰੇ ਪਾਸੇ ਬਹੁਤ ਹੁੰਦੇ ਆ, ਬੜੇ ਲੋਕ ਦਿਲ ਦੇ ਨਾਲ ਕਰਦੇ ਆ। ਇਸ ਤਰ੍ਹਾਂ ਹੈ ਕਿਉਂਕਿ ਇਸ ਧਰਤੀ ਤੇ ਜਿਹੜੇ ਹੈ ਉਹ ਦਾਨ ਕਰਨ ਵਾਲੇ, ਪੁੰਨ ਕਰਨ ਵਾਲੇ ਆ, ਉਹ ਲੋਕ ਇਸ ਧਰਤੀ ਦੇ ਉੱਪਰ ਆਪਣੇ ਕੰਮ ਕਰੀ ਜਾ ਰਹੇ ਆ। ਚੀਜ਼ਾਂ ਚੱਲਦੀਆਂ ਰਹਿੰਦੀਆਂ ਆ। ਸੋ ਇਹ ਜਿਹੜਾ ਧਰਮ ਕਰਮ ਦਾ ਜਿਹੜਾ ਕੰਮ ਹੈ, ਇਹਦਾ ਨਾਮ ਅਸੀਂ ਜਪਦੇ ਆ, ਇਹ ਬੜੀ ਵੱਡੀ ਚੀਜ਼ ਹੈ। ਔਰ ਜਿੱਥੇ ਜਿੱਥੇ ਮੈਂ ਗਈ ਹਾਂ, ਸਾਰੇ ਪਾਸੇ ਜਿਹੜਾ ਆ ਲੋਕ ਇਹ ਕਰਨ ਵਾਲੇ ਮੈਨੂੰ ਬਹੁਤਾਤ ਚ ਮਿਲਦੇ ਆ ਔਰ ਮੈਨੂੰ ਫੰਕਸ਼ਨਸ ਤੇ ਜਾਣ ਦਾ ਜਿਹੜਾ ਆ ਇਹ ਸੁਭਾਗਿਆ ਵੀ ਮਿਲਦਾ ਆ। ਔਰ ਉੱਥੇ ਬਤੌਰ ਲੋਕ ਮੈਨੂੰ ਚੰਗੇ ਪਤਾ ਨਹੀਂ ਹੁੰਦੇ, ਕਹਿੰਦੇ ਤੁਸੀਂ ਇੰਨੇ ਹੈਗੇ ਆ ਉਸ ਚੀਜ਼ ਦੇ ਮਾਲਿਕ ਜਾਂ ਨਹੀਂ, ਪਰ ਪਰਮਾਤਮਾ ਦੀ ਜਿਹੜੀ ਹੈ ਦਿੱਤੀ ਹੋਈ ਹੈ ਰਹਿਮਤ ਦੇ ਨਾਲ ਮੈਨੂੰ ਸਮਾਜ ਸੇਵਾ ਦੇ ਇਸ ਕੰਮਾਂ ਦੇ ਵਿੱਚ ਉਹਨਾਂ ਨਾਲ ਥੋੜਾ ਜਿਹਾ ਸਹਿਯੋਗ ਕਰਨ ਦਾ ਮੌਕਾ ਮਿਲ ਜਾਂਦਾ। ਪਰ ਮੈਂ ਜਿੱਥੇ ਵੀ ਗਈ ਹਾਂ, ਮੈਂ ਸੱਚੀ ਦੱਸਾਂ, ਸਿਫਤ ਦੇ ਕਾਬਿਲ ਜਿਹੜੀ ਆ ਫਗਵਾੜਾ ਦੀ ਪ੍ਰੈਸ ਨੂੰ, ਤੇ ਫਗਵਾੜਾ ਦੀ ਪ੍ਰੈਸ ਨੂੰ ਸਭ ਨੂੰ ਕਹਿੰਦੀ ਇੱਕ ਵਾਰੀ ਕਲੈਪਿੰਗ ਜ਼ਰੂਰ ਕਰੋ। ਜਿਸ ਤਰੀਕੇ ਦੇ ਨਾਲ ਹਰ ਛੋਟੇ ਫੰਕਸ਼ਨ ਨੂੰ, ਸਮਾਜ ਸੇਵਾ ਦੇ ਕੰਮ ਨੂੰ, ਚਾਹੇ ਖੂਨਦਾਨ ਹੋ ਰਿਹਾ ਹੈ, ਚਾਹੇ ਰਾਸ਼ਨ ਵੰਡ ਸਮਾਗਮ ਹੋ ਰਿਹਾ, ਚਾਹੇ ਕਿਸੇ ਜਗ੍ਹਾ ਦੇ ਉੱਪਰ ਕੱਪੜਿਆਂ ਦਾ ਕਿਤੇ ਦਾਨ ਕੀਤਾ ਜਾ ਰਿਹਾ, ਲੋੜਵੰਦਾਂ ਨੂੰ ਜ਼ਰੂਰਤ ਦੀਆਂ ਚੀਜ਼ਾਂ ਦਿੱਤੀਆਂ ਜਾ ਰਹੀਆਂ, ਕੋਈ ਧਾਰਮਿਕ ਉਪਲਕਸ਼ ਹੈ, ਤੋ ਇਸ ਚੀਜ਼ ਦੇ ਵਿੱਚ ਪ੍ਰੈਸ ਦੇ ਲੋਕ ਜਿਵੇਂ ਆ ਕੇ ਉਹਨੂੰ ਕਵਰੇਜ ਕਰਦੇ ਹੈ, ਉਸ ਕਵਰੇਜ ਕਰਨ ਦੇ ਨਾਲ ਦੇਖੋ, ਜਿਹੜੇ ਤਾਂ ਲੋਕ ਕਰ ਹੀ ਰਹੇ ਆ, ਆਪਣਾ ਇਸ ਸੇਵਾ ਦੇ ਨਾਲ ਜੁੜੇ ਆ, ਉਹਨਾਂ ਨੂੰ ਤਾਂ ਜ਼ਰੂਰ ਉਤਸ਼ਾਹ ਮਿਲਦਾ ਹੀ ਮਿਲਦਾ ਆ, ਲੇਕਿਨ ਉਹ ਜਦੋਂ ਚੀਜ਼ ਲੋਕ ਦੂਸਰਿਆਂ ਤੱਕ ਜਾਂਦੀ ਹੈ ਤਾਂ ਉਹ ਜਿਹੜਾ ਆ ਉਹਨਾਂ ਨੂੰ ਵੀ ਇੱਕ ਮੋਟੀਵੇਸ਼ਨ ਮਿਲਦਾ ਹੈ। ਸੋ ਇਹ ਇੰਨਾ ਸੁੰਦਰ ਆਯੋਜਨ ਹੈ। ਇਸ ਸਾਰੇ ਸੁੰਦਰ ਆਯੋਜਨ ਲਈ ਇੱਥੇ ਮੈਂ ਜੋਸ਼ੀਆਂ ਮੰਦਰ ਮੈਨੂੰ ਮੌਕਾ ਮਿਲ ਗਿਆ, ਮੈਂ ਆਈ ਨਹੀਂ ਮੰਦਰ ਦੇ ਵਿੱਚ, ਕਿੰਨਾ ਸੁੰਦਰ ਮੰਦਰ ਹੈ ਔਰ ਇਸ ਸੁੰਦਰ ਮੰਦਰ ਨੂੰ ਆਪਣਾ ਚੰਚਲ ਮੈਡਮ ਜਿਹੜੇ ਆ ਉਹ ਕਹਿੰਦੇ ਆ ਕਿ ਮੈਨੇਜ ਕਰ ਰਹੇ ਆ। ਇਹਨਾਂ ਨੂੰ ਬਹੁਤ ਬਹੁਤ ਇਸ ਵਾਸਤੇ ਮੇਰੇ ਵੱਲੋਂ ਜਿਹੜਾ ਹੈ, ਅਸੀਂ ਤਾਂ ਐਪਰੀਸ਼ੀਏਟ ਤਾਂ ਨਹੀਂ ਮੈਂ ਕਰਦੀ, ਤੁਹਾਡੇ ਵੱਲੋਂ ਫਗਵਾੜਾ ਦੀ ਲੜਕੀ ਹੋਣ ਦੇ ਨਾਤੇ ਤੁਹਾਡਾ ਇੰਨਾ ਸੁੰਦਰ ਮੰਦਰ ਹੈ। ਔਰ ਜਿਹੜੇ ਇਸ ਮੰਦਰ ਦੇ ਨਾਲ ਜੁੜੇ ਹੋਏ ਆ ਉਸ ਕਮੇਟੀ ਨੂੰ ਬਹੁਤ ਬਹੁਤ ਮੈਂ ਉਹਨਾਂ ਦੀ ਸ਼ਲਾਘਾ ਕਰਦੀ ਹਾਂ। ਔਰ ਇਸ ਮੰਦਰ ਦੇ ਵਿੱਚ ਆ ਕੇ ਇੰਨੀ ਸੁੰਦਰ ਜਗ੍ਹਾ ਦੇ ਉੱਪਰ ਇੰਨਾ ਜਿਹੜਾ ਅੱਛਾ ਆਯੋਜਨ ਹੈ, ਇੰਨਾ ਜਿਹਨੂੰ ਕਹਿ ਸਕਦੇ ਹਾਂ ਕਿ ਪੁੰਨ ਵਾਲਾ ਜਿਹੜਾ ਕੰਮ ਹੈ, ਉਹਦੇ ਲਈ ਮੈਂ ਗੁਰਦੀਪ ਕੰਗ ਜੀ, ਉਹਨਾਂ ਦੀ ਸਾਰੀ ਟੀਮ, ਲਾਇਨਸ ਕਲੱਬ ਇੰਟਰਨੈਸ਼ਨਲ, ਬਾਬਾ ਬਾਲਕ ਨਾਥ ਸੇਵਾ ਸਮਿਤੀ, ਸਾਰਿਆਂ ਦਾ ਐਜ਼ ਆਫੀਸਰ ਤਾਂ ਸ਼ਾਇਦ ਐਪਰੀਸ਼ੀਏਟ ਕਰਦੀ ਹਾਂ, ਲੇਕਿਨ ਫਗਵਾੜਾ ਦੀ ਬੇਟੀ ਹੋਣ ਦੇ ਨਾਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਖਾਸ ਤੌਰ ਤੇ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ। ਸੋ ਜੈ ਮਾਤਾ ਦੀ।